ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਬਹੁਤ ਹੀ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜੇ ਤੁਸੀਂ ਕਿਸੇ ਜ਼ਮੀਨ ਜਾਇਦਾਦ ਪ੍ਰਾਪਰਟੀ ਤੇ ਕਈ ਸਾਲਾਂ ਤੋਂ ਲਗਾਤਾਰ ਰਹਿ ਰਹੇ ਹੋ, ਤੁਹਾਡੇ ਨਾਮ ਤੇ ਕੋਈ ਰਿਕਾਰਡ ਨਹੀਂ, ਕੋਈ ਸਰਕਾਰੀ ਰਿਕਾਰਡ ਨਹੀਂ, ਕੋਈ ਪਟਵਾਰੀ ਰਿਕਾਰਡ ਨਹੀਂ, ਕੋਈ ਰਜਿਸਟਰੀ ਨਹੀਂ, ਕੋਈ ਇੰਤਕਾਲ ਨਹੀਂ, ਕੁਛ ਨਹੀਂ, ਤਾਂ ਤੁਹਾਡੇ ਅੱਗੇ ਇੱਕ ਸਵਾਲ ਇਹ ਹੈ ਕਿ ਕੀ ਤੁਸੀਂ ਉਸ ਜ਼ਮੀਨ ਜਾਇਦਾਦ ਪ੍ਰਾਪਰਟੀ ਦੇ ਅਸਲੀ ਮਾਲਕ ਬਣ ਸਕਦੇ ਹੋ, ਕਾਨੂੰਨੀ ਮਾਲਕ ਬਣ ਸਕਦੇ ਹੋ? ਤਾਂ ਇਸ ਸਵਾਲ ਦਾ ਜਵਾਬ ਹੈਗਾ ਜੀ ਹਾਂ, ਬਿਲਕੁਲ ਬਣ ਸਕਦੇ ਹੋ, ਪਰ ਕੁਝ ਸ਼ਰਤਾਂ ਨੇ, ਕੁਝ ਨਿਯਮ ਨੇ, ਜਿਨ੍ਹਾਂ ਨੂੰ ਫੋਲੋ ਕਰਕੇ, ਜਿਨ੍ਹਾਂ ਸ਼ਰਤਾਂ ਨੂੰ ਪੂਰੇ ਕਰਕੇ ਤੁਸੀਂ ਉਸ ਜ਼ਮੀਨ ਜਾਇਦਾਦ ਪ੍ਰਾਪਰਟੀ ਦੇ ਅਸਲੀ ਮਾਲਕ ਬਣ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸੇ ਟੌਪਿਕ ਤੇ ਗੱਲ ਕਰਾਂਗੇ। ਸ਼ਾਇਦ ਤੁਸੀਂ ਕਦੇ ਸੁਣਿਆ ਹੋਵੇ adverse possession ਦੇ ਬਾਰੇ 'ਚ, ਜਿਸ ਨੂੰ ਪੰਜਾਬੀ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਵਿਰੋਧੀ ਕਬਜ਼ਾ। adverse possession ਦਾ ਜਿਹੜਾ ਮਤਲਬ ਹੈ, ਜਦੋਂ ਕੋਈ ਵਿਅਕਤੀ ਕਿਸੇ ਹੋਰ ਦੀ ਜਾਇਦਾਦ ਤੇ ਬਿਨਾਂ ਇਜਾਜ਼ਤ ਦੇ ਕਬਜ਼ਾ ਕਰ ਲੈਂਦਾ ਹੈ, ਲਗਾਤਾਰ ਰਹਿੰਦਾ ਹੈ, ਨਿਰੰਤਰ ਕਬਜ਼ਾ ਰੱਖਦਾ ਹੈ। ਜਿਹੜਾ ਅਸਲੀ ਮਾਲਕ ਹੈ ਉਹ ਕਦੇ ਰੋਕਦਾ ਨਹੀਂ, ਟੋਕਦਾ ਨਹੀਂ, ਕੋਈ ਕੋਰਟ ਕੇਸ ਨਹੀਂ, ਕੋਈ ਨੋਟਿਸ ਨਹੀਂ, ਕੋਈ ਪੁਲਿਸ ਰਿਪੋਰਟ ਨਹੀਂ, ਕੁਛ ਨਹੀਂ। ਅਤੇ ਜਿਹੜਾ ਕਬਜ਼ਾ ਕਰਨ ਵਾਲਾ ਵਿਅਕਤੀ ਹੁੰਦਾ ਹੈ, ਉਹ ਜਿਵੇਂ ਬਿਜਲੀ ਦਾ, ਪਾਣੀ ਦਾ ਬਿੱਲ ਪੇ ਕਰਦਾ ਹੈ, ਜਿਨ੍ਹਾਂ ਤੋਂ ਇਹ ਸਾਬਤ ਹੁੰਦਾ ਹੈ ਕਿ ਉਸ ਦਾ ਕਬਜ਼ਾ ਹੈ ਲਗਾਤਾਰ, ਤਾਂ ਉਹ ਕਬਜ਼ਾ ਕਰਨ ਵਾਲਾ ਵਿਅਕਤੀ ਉਸ ਜ਼ਮੀਨ ਜਾਇਦਾਦ ਪ੍ਰਾਪਰਟੀ ਦਾ ਅਸਲੀ ਮਾਲਕ ਬਣ ਸਕਦਾ ਹੈ, ਕਾਨੂੰਨੀ ਮਾਲਕ ਬਣ ਸਕਦਾ ਹੈ। ਇਸ ਸੰਬੰਧ ਦੇ ਵਿੱਚ ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜੱਜਮੈਂਟਸ ਹੈਗੀਆਂ ਨੇ, ਫੈਸਲੇ ਹੈਗੇ ਨੇ, ਅਤੇ ਇੱਕ ਭਾਰਤ ਦੇ ਵਿੱਚ ਕਾਨੂੰਨ ਬਣਿਆ ਹੋਇਆ ਲਿਮੀਟੇਸ਼ਨ ਐਕਟ ਉੱਨੀ ਸੌ ਤਰੇਹਠ ਦੇ ਵਿੱਚ ਬਣਿਆ ਸੀਗਾ। ਉਸ ਦੀ ਜਿਹੜੀ ਧਾਰਾ ਸਤਾਈ ਅਤੇ ਪੈਂਹਠ ਹੈ, ਉਹ ਵੀ ਇਸ ਦੇ ਨਾਲ ਸੰਬੰਧਿਤ ਹੈ, ਤੁਸੀਂ ਪੜ੍ਹ ਸਕਦੇ ਹੋਗੇ। ਅਤੇ ਹੋਰ ਵੀ ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜੱਜਮੈਂਟਸ ਤੁਸੀਂ ਗੂਗਲ 'ਤੇ, ਇੰਟਰਨੈਟ 'ਤੇ ਸਰਚ ਕਰਕੇ ਸਮਝ ਸਕਦੇ ਹੋਗੇ। ਇਹ ਜਿਹੜਾ adverse possession ਹੈ, ਇਸ ਦੇ ਲਈ ਪੰਜ ਮੁੱਖ ਸ਼ਰਤਾਂ ਨੇ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਐਕਚੁਅਲ ਪੋਜੈਸ਼ਨ, ਕਿ ਸੱਚਮੁੱਚ ਹੀ ਤੁਹਾਡਾ ਕਬਜ਼ਾ ਹੋਵੇ। ਜਿਹੜਾ ਇਹ ਕਬਜ਼ਾ ਹੈ, ਜਿਹੜੀ ਦੂਜੀ ਸ਼ਰਤ ਹੈ, ਉਹ ਓਪਨ ਹੋਵੇ, ਸਪਸ਼ਟ ਹੋਵੇ, ਖੁੱਲ੍ਹਾ ਹੋਵੇ, ਸਾਰਿਆਂ ਨੂੰ ਪਤਾ ਹੋਵੇ ਕਿ ਤੁਹਾਡਾ ਕਬਜ਼ਾ ਹੈ, ਲੁਕਿਆ ਛਿਪਿਆ ਕਬਜ਼ਾ ਨਾ ਹੋਵੇ। ਨੰਬਰ ਤਿੰਨ 'ਤੇ ਅਸੀਂ ਕਹਿ ਸਕਦੇ ਹਾਂ ਐਕਸਕਲੂਸਿਵ, ਸਿਰਫ ਤੁਹਾਡਾ ਹੀ ਕਬਜ਼ਾ ਹੋਵੇ। ਅਤੇ ਨੰਬਰ ਚਾਰ 'ਤੇ ਅਸੀਂ ਕਹਿ ਸਕਦੇ ਹਾਂ ਹੋਸਟਾਈਲ, ਮੂਲ ਮਾਲਕ ਦੇ ਵਿਰੋਧ 'ਚ ਹੋਵੇ, ਜਿਹੜਾ ਅਸਲੀ ਮਾਲਕ ਹੈ, ਕਾਨੂੰਨੀ ਮਾਲਕ ਹੈ, ਉਹਦੇ ਵਿਰੋਧ ਦੇ ਵਿੱਚ। ਅਤੇ ਵੱਡੀ ਗੱਲ ਇਹ ਹੈ ਕਿ ਇਹ ਕਬਜ਼ਾ ਨਿਰੰਤਰ ਹੋਵੇ, ਲਗਾਤਾਰ ਹੋਵੇ, ਘੱਟੋ ਘੱਟ ਬਾਰਾਂ ਸਾਲ ਪੂਰੇ ਹੋ ਗਏ ਹੋਣ।
ਅਤੇ ਅਸੀਂ ਗੱਲ ਕਰ ਰਹੇ ਹਾਂ ਇਹ ਪ੍ਰਾਈਵੇਟ ਪ੍ਰੋਪਰਟੀ ਦੀ। ਜੇ ਸਰਕਾਰੀ ਜ਼ਮੀਨ ਜਾਇਦਾਦ ਹੈ, ਪ੍ਰੋਪਰਟੀ ਹੈ, ਤਾਂ ਉਸ ਦੇ ਲਈ ਮਿਆਦ ਤੀਹ ਸਾਲ ਹੈ। ਅਤੇ ਦੋਸਤੋ, ਸੁਪਰੀਮ ਕੋਰਟ ਨੇ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਜੇ ਕੋਈ ਵਿਅਕਤੀ ਲਗਾਤਾਰ ਘੱਟੋ ਘੱਟ ਬਾਰਾਂ ਸਾਲਾਂ ਤੋਂ ਕਬਜ਼ਾ ਕਰਕੇ ਬੈਠਾ ਹੈ, ਕੋਈ ਰੋਕ ਨਹੀਂ, ਟੋਕ ਨਹੀਂ, ਕੋਈ ਡਿਸਪਿਊਟ ਨਹੀਂ, ਕੋਈ ਕੋਰਟ ਕੇਸ ਨਹੀਂ, ਤਾਂ ਉਹ ਵਿਅਕਤੀ ਮਾਲਕੀ ਦਾ ਦਾਅਵਾ ਕਰ ਸਕਦਾ ਹੈ, ਕੋਰਟ ਕੇਸ ਫਾਈਲ ਕਰ ਸਕਦਾ ਹੈ, ਅਸਲੀ ਮਾਲਕ ਬਣ ਸਕਦਾ ਹੈ। ਅਤੇ ਇਹ ਇੱਕ ਕਾਨੂੰਨ ਹੈ, ਨਿਯਮ ਹੈ, ਰੂਲ ਹੈ। ਆਪਾਂ ਇੱਕ ਐਗਜਾਮਪਲ ਲੈ ਕੇ, ਉਦਾਹਰਨ ਲੈ ਕੇ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਮੰਨ ਲਓ ਕੋਈ ਵਿਅਕਤੀ ਉੱਨੀ ਸੌ ਪਚਾਨਵੇਂ ਤੋਂ ਕਿਸੇ ਹੋਰ ਦੀ ਖਾਲੀ ਪਈ ਜ਼ਮੀਨ 'ਤੇ ਘਰ ਬਣਾ ਕੇ ਰਹਿਣ ਲੱਗ ਗਿਆ, ਲਗਾਤਾਰ ਰਹਿ ਰਿਹਾ, ਮਾਲਕ ਨੇ ਕਦੇ ਉਸ ਨੂੰ ਰੋਕਿਆ ਨਹੀਂ, ਟੋਕਿਆ ਨਹੀਂ। ਬਾਰਾਂ ਸਾਲਾਂ ਬਾਅਦ ਬਣਦੇ ਨੇ ਲਗਭਗ ਦੋ ਹਜ਼ਾਰ ਸੱਤ, ਦੋ ਹਜ਼ਾਰ ਸੱਤ ਦੇ ਵਿੱਚ ਉਹ ਵਿਅਕਤੀ adverse possession ਦੇ ਰਾਹੀਂ ਕੋਰਟ ਦੇ ਵਿੱਚ ਮਾਲਕੀ ਦਾ ਦਾਅਵਾ ਕਰ ਸਕਦਾ ਹੈ, ਅਸਲੀ ਮਾਲਕ ਬਣ ਸਕਦਾ ਹੈ। ਉਸ ਨੂੰ ਆਪਣੀ ਮਤਲਬ ਜਿਹੜਾ ਉਹ ਪੋਜੈਸ਼ਨ ਹੈ, ਜਿਹੜਾ ਕਬਜ਼ਾ ਹੈ, ਉਹਨੂੰ ਸਾਬਤ ਕਰਨ ਦੇ ਲਈ ਉਹ ਜਿਵੇਂ ਕੋਈ ਬਿਜਲੀ ਦਾ ਬਿੱਲ ਹੈ, ਕੋਈ ਰਾਸ਼ਨ ਕਾਰਡ ਹੈ, ਕੋਈ ਹੋਰ ਕੋਈ ਸਬੂਤ ਹੈ, ਰਿਕਾਰਡ ਹੈ, ਠੀਕ ਹੈ, ਕੋਈ ਮਕਾਨ ਬਣਾਉਣ ਦੇ ਜਿਹੜੇ ਸਬੂਤ ਨੇ, ਇਸ ਤਰ੍ਹਾਂ ਦੇ ਜਿਹੜੇ ਸਬੂਤ ਨੇ ਉਹ ਪੇਸ਼ ਕਰ ਸਕਦਾ ਹੈ ਆਪਣਾ ਕਬਜ਼ਾ ਸਾਬਤ ਕਰਨ ਦੇ ਲਈ ਕਿ ਉਹ ਬਾਰਾਂ ਸਾਲਾਂ ਤੋਂ ਉੱਪਰ ਹੋ ਗਿਆ ਜੀ, ਲਗਾਤਾਰ ਨਿਰੰਤਰ ਇੱਥੇ ਰਹਿ ਰਿਹਾ ਹੈਗਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਅਤੇ ਮਾਲਕ ਦੀ ਨੌਲੇਜ ਦੇ ਵਿੱਚ ਹੈ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਉਹ ਕੋਰਟ ਦੇ ਵਿੱਚ ਦਾਅਵਾ ਫਾਈਲ ਕਰਕੇ ਅਸਲੀ ਮਾਲਕ ਬਣ ਸਕਦਾ। ਅਤੇ ਮੰਨ ਲਓ ਜੇ ਕੋਈ ਮਾਲਕ ਇਹ ਵੀਡੀਓ ਦੇਖ ਰਿਹਾ ਹੈ ਤਾਂ ਉਸ ਦੇ ਲਈ ਕੰਮ ਦੀ ਗੱਲ ਇਹ ਹੈ ਕਿ ਉਸਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਤਾਂ ਜਲਦੀ ਤੋਂ ਜਲਦੀ ਕੋਈ ਨੋਟਿਸ ਜਾਰੀ ਕਰ ਦੇਣਾ ਚਾਹੀਦਾ ਹੈ, ਕੋਈ ਡਿਸਪਿਊਟ ਖੜ੍ਹਾ ਕਰ ਦੇਣਾ ਚਾਹੀਦਾ ਹੈ, ਕੋਈ ਰਿਕਵਰੀ ਸੂਟ, ਕੋਈ ਇੰਜੰਕਸ਼ਨ ਸੂਟ, ਕੁਛ ਵੀ ਫਾਈਲ ਕੀਤਾ ਜਾਣਾ ਚਾਹੀਦਾ ਆਪਣੀ ਜਾਇਦਾਦ ਦੇ ਲਈ, ਠੀਕ ਹੈ ਜੀ। ਜੇ ਕੋਈ ਰੋਕ ਟੋਕ ਆ ਜਾਂਦੀ ਹੈ, ਕੋਈ ਰੁਕਾਵਟ ਆ ਜਾਂਦੀ ਹੈ ਕਬਜ਼ੇ ਦੇ ਵਿੱਚ, ਤਾਂ ਫਿਰ ਕਬਜ਼ਾ ਕਰਨ ਵਾਲਾ ਵਿਅਕਤੀ ਮਾਲਕ ਨਹੀਂ ਬਣ ਸਕਦਾ। ਅਤੇ ਦੋਸਤੋ, ਇਹ ਤਾਂ ਮੋਟੀ ਮੋਟੀ ਜਾਣਕਾਰੀ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਅਸੀਂ ਮੋਟੇ ਜਿਹੇ ਤੌਰ 'ਤੇ ਦੇਖੀਏ, ਜਿਹੜੀਆਂ ਸ਼ਰਤਾਂ ਦੀ ਅਸੀਂ ਗੱਲ ਕੀਤੀ ਹੈਗੀ, ਤਾਂ ਜਿਵੇਂ ਅਸੀਂ ਗੱਲ ਕੀਤੀ ਹੈ ਕਿ ਅਸਲੀ ਕਬਜ਼ਾ ਹੋਵੇ, ਮਾਲਕ ਦੇ ਵਿਰੋਧ ਵਿੱਚ ਹੋਵੇ, ਜਿਹੜਾ ਕਬਜ਼ਾ ਉਹ ਸਪਸ਼ਟ ਹੋਵੇ, ਲੁਕਿਆ ਛਿਪਿਆ ਨਾ ਹੋਵੇ ਅਤੇ ਲਗਾਤਾਰ ਬਾਰਾਂ ਸਾਲਾਂ ਤੋਂ ਕਬਜ਼ਾ ਹੋਵੇ, ਅਤੇ ਕੁਝ ਸਬੂਤ ਹੋਣੇ ਚਾਹੀਦੇ ਨੇ ਜਿਹੜੇ ਇਹ ਸਾਬਤ ਕਰਦੇ ਹੋਣ ਕਿ ਤੁਸੀਂ ਉਸ ਜ਼ਮੀਨ ਜਾਇਦਾਦ ਪ੍ਰੋਪਰਟੀ 'ਤੇ ਲਗਾਤਾਰ ਬੈਠੇ ਹੋ, ਤੁਹਾਡਾ ਕਬਜ਼ਾ, ਕੋਈ ਰੋਕ ਨਹੀਂ, ਟੋਕ ਨਹੀਂ, ਤਾਂ ਤੁਸੀਂ ਕੋਰਟ ਦੇ ਵਿੱਚ ਦਾਅਵਾ ਫਾਈਲ ਕਰਕੇ ਉਸ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਅਸਲੀ ਮਾਲਕ ਬਣ ਸਕਦੇ ਹੋਗੇ।
ਅਤੇ ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਕਿਸੇ ਚੰਗੇ ਵਕੀਲ ਦੇ ਨਾਲ ਸਲਾਹ ਕਰ ਸਕਦੇ ਹੋਗੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ, ਭਾਵੇਂ ਕੋਈ ਕਬਜ਼ਾ ਕਰਨ ਵਾਲਾ ਵਿਅਕਤੀ ਹੈ, ਭਾਵੇਂ ਮਾਲਕ ਹੈ, ਉਹਨਾਂ ਦੋਨਾਂ ਦੇ ਲਈ ਇਹ ਲਾਹੇਵੰਦ ਜ਼ਰੂਰ ਹੋਊਗੀ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।